ਕਹਿੰਦਾ, ਉਹ ਨੂਰੀ ਜਿਹਾ ਮੁਖੜਾ ਤੇ ਜ਼ੁਲਫਾਂ ਸੀ ਕਾਲੀਆਂ, ਗੱਭਰੂ ਨੇ ਸਾਰੀਆਂ ਹੀ ਬਾਜ਼ੀਆਂ ਸੀ ਹਾਰੀਆਂ। ਹਾਂ, ਨੂਰੀ ਜਿਹਾ ਮੁਖੜਾ ਤੇ ਜ਼ੁਲਫਾਂ ਸੀ ਕਾਲੀਆਂ, ਗੱਭਰੂ ਨੇ ਸਾਰੀਆਂ ਹੀ ਬਾਜ਼ੀਆਂ ਸੀ ਹਾਰੀਆਂ। ਤੇਰੇ ਪਿੱਛੇ ਗੱਭਰੂ ਦੀ ਜੀਪ ਵਿਕ ਗਈ ਸੀ, ਜਿਹਨੂੰ ਸਾਂਭ ਸਾਂਭ ਰੱਖਦਾ ਸੀ ਨਾਰੇ। ਗੋਰਿਆਂ ਦਾ ਸੁਣਿਆ ਆ ਸ਼ਹਿਰ ਚੰਦਰਾਏ, ਜੀਹਨੇ ਮੋਹ ਲਿਆ ਆ ਤੈਨੂੰ ਮੁਟਿਆਰੇ। ਗੋਰਿਆਂ ਦਾ ਸੁਣਿਆ ਆ ਸ਼ਹਿਰ ਚੰਦਰਾਏ, ਜੀਹਨੇ ਮੋਹ ਲਿਆ ਆ ਤੈਨੂੰ ਮੁਟਿਆਰੇ। ਹਾਂ, ਤੇਰੇ ਹੁੰਦੇ ਜਾਨੇ ਕਦੇ ਪੈਗ ਨਹੀਂ ਸੀ ਲਾਇਆ ਮੈਂ, ਤੋੜ ਗਈ ਸੀ ਯਾਰੀ ਉਦੋਂ ਠੇਕਾ ਸੀ ਖੁਲ੍ਹਾਇਆ ਮੈਂ। ਤੇਰੇ ਹੁੰਦੇ ਜਾਨੇ ਕਦੇ ਪੈਗ ਨਹੀਂ ਸੀ ਲਾਇਆ ਮੈਂ, ਤੋੜ ਗਈ ਸੀ ਯਾਰੀ ਉਦੋਂ ਠੇਕਾ ਸੀ ਖੁਲ੍ਹਾਇਆ ਮੈਂ। ਉਹ ਨਸ਼ੇ ਦਾ ਤਾਂ ਹੋਇਆ ਨੀ ਆ ਆਦੀ ਦੇਖ ਲੈ, ਨਸ਼ੇ ਦਾ ਤਾਂ ਹੋਇਆ ਨੀ ਆ ਆਦੀ ਦੇਖ ਲੈ, ਬਸ ਫੀਮ ਦੇ ਹੀ ਲੈਨਾ ਆ ਹੁਲਾਰੇ। ਗੋਰਿਆਂ ਦਾ ਸੁਣਿਆ ਆ ਸ਼ਹਿਰ ਚੰਦਰਾਏ, ਜੀਹਨੇ ਮੋਹ ਲਿਆ ਆ ਤੈਨੂੰ ਮੁਟਿਆਰੇ। ਗੋਰਿਆਂ ਦਾ ਸੁਣਿਆ ਆ ਸ਼ਹਿਰ ਚੰਦਰਾਏ, ਜੀਹਨੇ ਮੋਹ ਲਿਆ ਆ ਤੈਨੂੰ ਮੁਟਿਆਰੇ। ਹਾਂ, ਚੱਗਰਾਂ ਦਾ ਕਾਕਾ ਕਹਿੰਦੇ ਗੀਤ ਬੜੇ ਲਿਖਦਾ ਏ, ਅੱਜ ਕੱਲ੍ਹ ਸੁਣਿਆ ਬਾਜ਼ਾਰਾਂ ਵਿੱਚ ਵਿਕਦਾ। ਚੱਗਰਾਂ ਦਾ ਪੈਰੀ ਕਹਿੰਦੇ ਗੀਤ ਬੜੇ ਲਿਖਦਾ ਏ, ਅੱਜ ਕੱਲ੍ਹ ਸੁਣਿਆ ਬਾਜ਼ਾਰਾਂ ਵਿੱਚ ਵਿਕਦਾ। ਤੇਰੇ ਉੱਤੇ ਵੀ ਆ ਉਹਨੇ ਵੀਹ ਕੁ ਗੀਤ ਲਿਖੇ, ਜਦੋਂ ਛੱਡ ਗਈ ਸੀ ਵਿੱਚ ਵਿਚਕਾਰੇ। ਗੋਰਿਆਂ ਦਾ ਸੁਣਿਆ ਆ ਸ਼ਹਿਰ ਚੰਦਰਾਏ, ਜੀਹਨੇ ਮੋਹ ਲਿਆ ਆ ਤੈਨੂੰ ਮੁਟਿਆਰੇ। ਗੋਰਿਆਂ ਦਾ ਸੁਣਿਆ ਆ ਸ਼ਹਿਰ ਚੰਦਰਾਏ, ਜੀਹਨੇ ਮੋਹ ਲਿਆ ਆ ਤੈਨੂੰ ਮੁਟਿਆਰੇ।